ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅੱਜ ਕਿਸਾਨ ਵੀਰਾਂ ਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ। ਜਾਣਕਾਰੀ ਕੀ ਆ, ਬਹੁਤ ਵੱਡੀ ਸਮੱਸਿਆ ਬਣੀ ਹੋਈ ਆ ਅੱਜ ਦੇ ਟਾਈਮ 'ਚ ਕਣਕ ਦੇ ਵਿੱਚ ਨਦੀਨਾਂ ਦੀ। ਨਦੀਨਾਂ ਦੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੀ ਕਿਸਾਨ ਵੀਰਾਂ ਨੂੰ ਸਮੱਸਿਆ ਦਾ ਇੱਕ ਸਬਜੈਕਟ ਹੈਗਾ। ਉਹਦਾ ਮੈਂ ਤੁਹਾਨੂੰ ਇੱਕ ਅੱਜ ਦੇ ਟਾਈਮ ਵਿੱਚ ਪਾਰਟ ਲੈ ਕੇ ਆਇਆ, ਜਿਹਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਥੋੜ੍ਹੀ ਬਹੁਤੀ, ਜਿਹੜੀ ਕਿ ਮੈਨੂੰ ਚੰਗੀ ਲੱਗੀ, ਮੈਂ ਆਪਣੇ ਕਿਸਾਨ ਭਰਾਵਾਂ ਨਾਲ ਸਾਂਝੀ ਕਰਾਂ ਤਾਂ ਕਿ ਇਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਆਪਣੇ ਨੁਕਸਾਨ ਤੋਂ ਬਚ ਸਕਣ। ਮੈਂ ਨਦੀਨ ਨਾਸ਼ਕ ਦਵਾਈਆਂ ਬਾਰੇ ਕਿਸੇ ਦਵਾਈ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ। ਸਾਰੀਆਂ ਦਵਾਈਆਂ, ਸਾਰੀਆਂ ਕੰਪਨੀਆਂ ਬਿਲਕੁਲ ਵਧੀਆ ਨੇ। ਮੈਂ ਕਿਸੇ ਕੰਪਨੀ ਦੀ ਕੋਈ ਮਸ਼ਹੂਰੀ ਨਹੀਂ ਕਰਨੀ ਚਾਹੁੰਦਾ। ਪਰ ਕਾਰਨ ਕੀ ਆ? ਕਾਰਨ ਇਹ ਆ, ਜ਼ਿਮੀਂਦਾਰ ਭਰਾ ਪੈਸੇ ਦਾ ਤਾਂ ਖਰਚਾ ਹੁੰਦਾ ਹੀ ਹੁੰਦਾ, ਨਾਲ ਕੀ ਆ, ਨਾਲ ਆਪਣੀ ਫਸਲ ਵੀ ਖਰਾਬ ਕਰ ਬੈਠਦੇ ਨੇ। ਮੈਂ ਇਸ ਲਈ ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹ ਆ ਵੀ ਆਪਣੇ ਕਿਸਾਨ ਭਰਾਵਾਂ ਦਾ ਕੋਈ ਨੁਕਸਾਨ ਨਾ ਹੋਵੇ ਕਿਸੇ ਪ੍ਰਕਾਰ ਦਾ, ਤਾਂ ਕਿ ਉਹ ਆਪਣੀ ਕਣਕ ਦਾ ਝਾੜ ਵਧੀਆ ਲੈ ਸਕਣ, ਕਣਕ ਦਾ ਝਾੜ ਨਾ ਘੱਟ ਹੋ ਜਾਵੇ, ਨਾਲੇ ਪੈਸੇ ਖਰਚਣ, ਨਾਲੇ ਕਣਕ ਦਾ ਝਾੜ ਘੱਟ ਜੇ। ਅੱਜ ਜਿਹੜੀ ਜਨਵਰੀ ਹੈਗੀ, ਇਹ ਲਗਭਗ 20 ਜਨਵਰੀ ਆ। ਕੁਛ ਕਿਸਾਨ ਵੀਰਾਂ ਨੇ ਤਾਂ ਆਪਣਾ ਸਪਰੇਅ ਦਾ ਜਿਹੜਾ ਕੰਮ ਹੈਗਾ ਉਹ ਨਿਬੇੜ ਚੁੱਕੇ ਨੇ, ਪਰ ਕੁਛ ਫੇਰ ਵੀ ਰਹਿੰਦੇ ਨੇ, ਕਾਫੀ ਰਹਿੰਦੇ ਨੇ, 5-7% ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਸਭ ਤੋਂ ਪਹਿਲਾਂ ਆਪਦੇ ਨਦੀਨਾਂ ਨੂੰ ਸਿਲੈਕਟ ਕਰਨ। ਨਦੀਨਾਂ ਨੂੰ ਸਿਲੈਕਟ ਕਰਨ ਦਾ ਮਤਲਬ, ਜੇਕਰ ਚੌੜੇ ਪੱਤੇ ਵਾਲੇ ਨੇ, ਚੌੜੇ ਪੱਤੇ ਵਾਲਿਆਂ ਨੂੰ ਇਸ ਟਾਈਮ ਕੰਟਰੋਲ ਕਰਨ ਦਾ ਕੋਈ ਵਧੀਆ ਸਮਾਂ ਨਹੀਂ ਹੈਗਾ। ਜਿਹੜੇ ਚੌੜੇ ਪੱਤੇ ਵਾਲੇ ਨੇ, ਉਹਨਾਂ ਨੂੰ ਪਹਿਲਾਂ ਹੀ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਕਣਕ ਨੂੰ ਧੱਕਾ ਮਾਰਦੀਆਂ ਨੇ ਜਿਹੜੀਆਂ ਵੀ ਚੌੜੇ ਪੱਤੇ ਵਾਲੀਆਂ ਦਵਾਈਆਂ ਨੇ। ਜੇਕਰ ਹੁਣ ਕਣਕ ਨੂੰ ਧੱਕਾ ਵੱਜ ਗਿਆ ਤਾਂ ਕਣਕ ਹੁਣ ਮੰਨ ਲਓ 2 ਤੋਂ 2.5 ਮਹੀਨੇ ਦੀ ਹੋ ਗਈ। ਇਹ ਜਿਹੜੀ ਸਾਡੀ ਕਣਕ ਆ, 7 ਨਵੰਬਰ ਦੀ ਬਿਜਾਈ ਕੀਤੀ ਹੋਈ ਆ। ਤੁਸੀਂ ਆਪ ਹੀ ਸਿਆਣੇ ਹੋ, ਮੇਰੇ ਹਿਸਾਬ ਨਾਲ ਵੀ 2.5 ਮਹੀਨਿਆਂ ਦੇ ਲਗਭਗ ਹੋ ਚੁੱਕੀ ਆ। ਕਿਉਂਕਿ ਜੇ ਛੋਟੀ ਕਣਕ ਨੂੰ ਧੱਕਾ ਵੱਜ ਜਾਵੇ, ਉਹਦੇ ਨਾਲ ਫਟਾਰਾ ਚੰਗਾ ਹੋ ਜਾਂਦਾ, ਫਾਇਦਾ ਹੀ ਆ, ਕੋਈ ਨੁਕਸਾਨ ਨਹੀਂ ਹੈਗਾ। ਪਰ ਜੇ ਹੁਣ ਧੱਕਾ ਵੱਜ ਗਿਆ ਤਾਂ ਕਣਕ ਮੁੜ ਕੇ ਸੈੱਟ ਨਹੀਂ ਆਉਣੀ, ਉਹ ਜਾ ਕੇ ਬੱਲੀ ਤੇ ਮਾੜੇ ਅਸਰ ਪੈਣੇ ਨੇ। ਇਸ ਲਈ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਵੀ ਵਿੱਚ ਵਿੱਚ ਅਜੇ ਵੀ ਮੰਨ ਲਓ ਸਲਫੋਸਲਫਰਾਨ ਜੋ ਲੀਡਰ ਵਾਲੀ ਆ ਟੈਕਨੀਕਲ, ਇੱਕ ਸਲਫੋਸਲਫਰਾਨ ਪਲੱਸ ਮੈਟਸਲਫਰਾਨ, ਉਸ ਨੂੰ ਆਪਣਾ ਟੋਟਲ ਵਾਲਾ ਕਿਹਾ ਜਾਂਦਾ। ਉਸ ਤੋਂ ਬਾਅਦ ਇੱਕ ਅਟਲਾਂਟਸ ਨਾਂ ਦੀ ਦਵਾਈ ਆਉਂਦੀ ਆ, ਮੈਂ ਉਹ ਦਵਾਈਆਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਇਹ ਦਵਾਈਆਂ ਦਾ ਟਾਈਮ ਹੁਣ ਨਿਕਲ ਚੁੱਕਿਆ। ਇਹ ਜਦੋਂ ਮਤਲਬ ਕਣਕ ਛੋਟੀ ਹੁੰਦੀ ਆ ਉਦੋਂ ਹੋ ਜਾਂਦੀ ਆ। ਅੱਜ ਦੇ ਟਾਈਮ ਵਿੱਚ ਇਸ ਨੂੰ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜੇ ਤੁਸੀਂ ਕਣਕ ਦੇ ਉੱਤੇ ਇਹ ਦਵਾਈ ਕਰਤੀ ਤਾਂ ਤੁਹਾਡਾ ਗੁੱਲੀ ਡੰਡਾ ਮਰ ਵੀ ਗਿਆ, ਤਾਂ ਕਣਕ ਤੇ ਨਾਲ ਧੱਕਾ ਮਾਰਿਆ ਤਾਂ ਤੁਹਾਡਾ ਝਾੜ ਤੇ ਕਾਫੀ ਅਸਰ ਪੈਣਾ। ਇਸ ਲਈ ਮੈਂ ਤੁਹਾਨੂੰ ਵਿੱਚ ਵਿੱਚ ਕਿਸਾਨ ਵੀਰਾਂ ਦੇ ਹੁਣ ਕਮੈਂਟ ਆਉਣਗੇ ਵੀ ਫਿਰ ਹੋਰ ਕਰੀਏ ਅਸੀਂ ਕੀ ਕਰੀਏ। ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦਾ, ਜਿਹੜੀ ਹੁਣ ਤੁਸੀਂ ਕਣਕ ਦੇ ਉੱਤੇ ਜੇਕਰ ਤੁਹਾਡੇ ਗੁੱਲੀ ਡੰਡਾ ਜ਼ਿਆਦੇ ਆ, ਸਪਰੇਅ ਕਰਨੀ ਆ, ਤਾਂ ਮੈਂ ਤੁਹਾਨੂੰ ਉਹ ਦਵਾਈ ਦੱਸਣੀ ਚਾਹੁੰਦਾ ਜਿਹੜੀ ਤੁਹਾਡੀ ਕਣਕ ਨੂੰ 1% ਵੀ ਧੱਕਾ ਨਹੀਂ ਮਾਰੂਗੀ। ਪਰ ਫੇਰ ਵੀ ਉਸ ਨੂੰ ਕਰ ਦਿਓ, ਜ਼ਿਆਦਾ ਲੇਟ ਨਾ ਕਰੋ। ਨਸਿਆਰੇ ਤੇ ਜਾ ਕੇ ਕਰੋਗੇ ਤਾਂ ਝਾੜ ਤੇ ਅਸਰ ਉਹਨੇ ਵੀ ਪਾਉਣਾ, ਪਰ ਹੁਣ ਕਰਦੇ ਹੋ ਤਾਂ ਕੋਈ ਝਾੜ ਤੇ ਅਸਰ ਨਹੀਂ ਪਾਉਂਦੀ, ਝਾੜ ਵਧੂਗਾ ਹੀ ਬਲਕਿ। ਇਹ ਦਵਾਈ ਕਿਹੜੀ ਆ ਕਿਸਾਨ ਵੀਰ ਸਾਰੇ ਜਾਣਦੇ ਨੇ, ਕੰਡੀਨੋ ਫਾਪ ਨਾਮ ਤੇ ਆਉਂਦੀ ਆ, ਜਿਹਨੂੰ ਆਪਾਂ ਬ੍ਰਾਂਡ ਦੇ ਵਿੱਚ ਟੌਪ ਕਹਿ ਦਿੰਦੇ ਆ। ਇਸੇ ਤਰ੍ਹਾਂ ਇੱਕ ਦਵਾਈ ਆਉਂਦੀ ਆ ਪਿੰਡੋਕਸਾ 5.1%, ਉਹਨੂੰ ਆਪਾਂ ਐਕਸੀਅਲ ਦੇ ਨਾਮ ਤੇ ਜਾਣਦੇ ਆ। ਇਹ ਸਾਰੀਆਂ ਕੰਪਨੀਆਂ ਦੀ ਲਗਭਗ ਆਉਂਦੀ ਆ, 25-30 ਕੰਪਨੀਆਂ ਦੀ ਆਉਂਦੀ ਆ। ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ, ਜਿਹੜੀ ਦੀ ਤੁਹਾਨੂੰ ਜਿੱਥੋਂ ਮਿਲਦੀ ਆ, ਜਿਹੜੀ ਮਿਲਦੀ ਆ, ਜਿਹੜੀ ਤੇ ਤੁਹਾਡਾ ਵਿਸ਼ਵਾਸ ਆ ਉਹ ਖਰੀਦ ਲਓ। ਤੇ ਉਹ ਕਰਨ ਦਾ ਕੀ ਆ, ਜਿਵੇਂ ਹੁਣ ਵਿੱਚ ਵਿੱਚ ਭਰਾਵਾਂ ਦੇ ਆਉਣਗੇ ਵੀ ਟੌਪਿਕ ਕਰਦੀ ਕੁਛ ਨਹੀਂ। ਟੌਪਿਕ ਦੀ ਇੱਕ ਹੋਰ ਵੀ ਮੌਜ ਆ ਵੀਰੇ, ਜੇ ਨਹੀਂ ਕੁਛ ਕਰਦੀ ਨਾ ਤਾਂ ਇਹ ਧੱਕਾ ਵੀ ਨਹੀਂ ਮਾਰਦੀ। ਇਸੇ ਕਰਕੇ ਲੰਬਾ ਸਮਾਂ ਚੱਲਣ ਦਾ ਰਾਜ ਇਹੀ ਆ ਟੌਪਿਕ ਦਾ। ਹੁਣ ਟੌਪਿਕ ਕਿੰਨੀ ਪਾਉਣੀ ਆ 1 ਏਕੜ ਦੇ ਵਿੱਚ? 1 ਏਕੜ ਦੇ ਵਿੱਚ 3 ਤੋਂ 5 ਪੈਕਟ ਟੌਪਿਕ ਦੇ ਪਾਉਣੇ ਨੇ। ਜਿਹੜੀ ਐਕਸੀਅਲ ਸਾਲਟ ਵਾਲੀ ਦਵਾਈ ਆ ਪਿੰਡੋਕਸਾ 5.1, ਉਹ ਆਪਾਂ ਨੇ ਪਾਉਣੀ ਆ, ਮੰਨ ਕੇ ਚੱਲੋ ਜਿਹੜੀ ਕੰਪਨੀ ਦੀ ਸਿਫਾਰਸ਼ ਆ ਉਹ 400 ml ਪਰ ਏਕੜ ਦੀ ਆ, ਪਰ ਸਿਫਾਰਸ਼ ਦੇ ਮੁਤਾਬਕ ਕੁਛ ਨਹੀਂ ਕਰਦੀ। ਇਸ ਤਰ੍ਹਾਂ ਦਾ ਟੌਪਿਕ ਦੀ ਵੀ ਇੱਕ ਪੈਕਟ ਦੀ ਉਹ ਸਿਫਾਰਸ਼ ਆ, ਤੇ ਉਹ ਆਪਾਂ ਦਵਾਈ ਪਾਉਣੀ ਆ ਲਗਭਗ 600 ml। ਜੇਕਰ ਜ਼ਿਆਦਾ ਅੜਦਾ ਗੁੱਲੀ ਡੰਡਾ ਤੁਹਾਡੇ, ਤਾਂ ਤੁਸੀਂ ਉਸ ਨੂੰ ਮੰਨ ਲਓ 800 ml ਪਰ ਏਕੜ ਦੀ ਪਾ ਸਕਦੇ ਹੋ। ਉਹ ਦੋ ਪੈਕਿੰਗਾਂ 'ਚ ਆਉਂਦੀ ਹੈ, ਇੱਕ ਤਾਂ 2 ਲੀਟਰ 'ਚ ਆਉਂਦੀ ਆ, ਇੱਕ 400 ml ਦੇ ਵਿੱਚ ਆਉਂਦੀ ਆ। ਇਸ ਤਰ੍ਹਾਂ ਇਹਦੀ ਅੱਗੇ ਜਾ ਕੇ ਫਿਰ ਆਪਾਂ ਸਪਰੇਅ ਕਿਵੇਂ ਕਰਨੀ ਆ, ਸਪਰੇਅ ਕਰਨ 'ਚ ਵੀ ਫਰਕ ਹੈਗਾ। ਬਾਹਲੇ ਜ਼ਿਮੀਂਦਾਰ ਭਰਾ ਦਵਾਈ ਵੀ ਪੂਰੀ ਪਾ ਲੈਂਦੇ ਨੇ, ਸਾਰਾ ਕੁਝ ਕਰ ਲੈਂਦੇ ਨੇ, ਉਹਨਾਂ ਨੂੰ ਰਿਜ਼ਲਟ ਫੇਰ ਵੀ ਨਹੀਂ ਆਉਂਦਾ। ਉਹ ਰਿਜ਼ਲਟ ਲੈਣ ਦਾ ਕਾਰਨ ਕੀ ਆ? ਇਹ ਕੱਟ ਵਾਲੀ ਨੋਜ਼ਲ ਨਾਲ, ਹੱਥ ਵਾਲੇ ਪੰਪ ਨਾਲ, ਚਲੋ ਜੇ ਹੱਥ ਵਾਲਾ ਪੰਪ ਨਹੀਂ ਚੱਲਦਾ ਤਾਂ ਜ਼ਿਆਦਾ ਤੋਂ ਜ਼ਿਆਦਾ ਬੈਟਰੀ ਵਾਲਾ, ਤੇ ਇਸ ਨਾਲ ਸਪਰੇਅ ਕੀਤੀ ਜਾਵੇ।
ਹੱਥ ਨੂੰ ਇੱਕ ਦੂਜੇ ਪਾਸੇ ਮਤਲਬ ਐਵੇਂ ਹਿਲਾਇਆ ਨਾ ਜਾਵੇ, ਕਦੇ ਉੱਧਰ ਕਦੇ ਉੱਧਰ, ਸਿੱਧਾ ਖੁੱਡਾਂ ਦੇ ਉੱਤੇ ਰੱਖ ਕੇ ਸਿੱਧੀ ਸਪਰੇਅ ਕੀਤੀ ਜਾਵੇ ਤਾਂ ਕਿ ਕਿਤੇ ਕੋਈ ਦੈੜੀ ਨਾ ਰਹੇ। ਤੇ ਮਤਲਬ ਇੰਜਣ ਵਾਲੇ ਪੰਪ ਨਾਲ ਸਪਰੇਅ ਕਰਨ ਤੋਂ ਬਚਣਾ ਚਾਹੀਦਾ। ਹੋਰ ਚੀਜ਼ਾਂ ਦੀ ਸਪਰੇਅ ਇੰਜਣ ਵਾਲੇ ਪੰਪ ਨਾਲ ਵਧੀਆ ਹੁੰਦੀ ਆ, ਪਰ ਮੇਰੇ ਤਜਰਬੇ ਮੁਤਾਬਕ ਮੈਨੂੰ ਜਿਹੜੇ ਰਿਜ਼ਲਟ ਮਿਲੇ ਨੇ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇੰਜਣ ਵਾਲੇ ਪੰਪ ਨਾਲ ਗੁੱਲੀ ਡੰਡੇ ਵਾਲੀ ਸਪਰੇਅ ਨਹੀਂ ਸੈੱਟ ਬੈਠਦੀ ਜਾਂ ਟਰੈਕਟਰ ਵਾਲੇ ਪੰਪ ਨਾਲ ਗੁੱਲੀ ਡੰਡੇ ਦੀ ਸਪਰੇਅ ਨਹੀਂ ਸੈੱਟ ਬੈਠਦੀ। ਬਾਕੀ ਬੂਮ ਨਾਲ ਜ਼ਿਮੀਂਦਾਰ ਭਰਾ ਦੱਸ ਸਕਦੇ ਨੇ, ਮੈਂ ਬੂਮ ਨਾਲ ਕਦੇ ਕਰੀ ਨਹੀਂ। ਜਿਹੜਾ ਬੂਮ ਸਿਸਟਮ ਆ, ਮੈਨੂੰ ਲੱਗਦਾ ਵੀ ਬੂਮ ਦੇ 100% ਰਿਜ਼ਲਟ ਆਉਣੇ ਚਾਹੀਦੇ ਨੇ, ਪਰ ਮੈਂ ਉਸ ਬਾਰੇ ਕੁਛ ਤੁਹਾਨੂੰ ਕਹਿਣਾ ਨਹੀਂ ਚਾਹੁੰਦਾ। ਜਿਹੜੀ ਇਹ ਮੈਂ ਤੁਹਾਨੂੰ ਦੱਸ ਰਿਹਾ, ਇਹ ਤੁਸੀਂ ਆਪਣੇ ਮਤਲਬ ਆਪਣੇ ਤਰੀਕੇ ਨਾਲ ਪਾਉਣੀ ਆ ਤੇ ਇਹ ਕੋਈ ਯੂਨੀਵਰਸਿਟੀ ਦੀ, ਕਿਸੇ ਕੰਪਨੀ ਦੀ ਕੋਈ ਸਿਫਾਰਸ਼ ਨਹੀਂ। ਮੈਂ ਆਪਣੇ ਖੇਤ ਦੇ ਵਿੱਚ ਜੋ ਕਰਦਾ, ਮੈਂ ਤੁਹਾਨੂੰ ਉਹ ਦੱਸ ਰਿਹਾ। ਤੇ ਇਸ ਦੇ ਨਾਲ ਗੁੱਲੀ ਡੰਡਾ ਵਧੀਆ ਕੰਟਰੋਲ ਹੋ ਜਾਂਦਾ। ਇੱਕ ਗੁੱਲੀ ਡੰਡੇ ਦੀ ਹੋਰ ਵੀ ਕਈ ਗੱਲਾਂ ਸਾਹਮਣੇ ਆਈਆਂ ਨੇ ਜਦੋਂ ਜ਼ਿਮੀਂਦਾਰ ਭਰਾਵਾਂ ਨਾਲ ਗੱਲ ਕਰਦੇ ਹਾਂ। ਕੀ ਆਈਆਂ ਨੇ? ਜਦੋਂ ਤੁਸੀਂ ਗੁੱਲੀ ਡੰਡੇ ਦੀ ਸਪਰੇਅ ਕਰਨ ਦਾ, ਅਸਲ ਵਿੱਚ ਗੁੱਲੀ ਡੰਡਾ ਰੀਜਰਮੀਨੇਸ਼ਨ ਹੁੰਦਾ, ਗੁੱਲੀ ਡੰਡਾ ਹਰ ਦਵਾਈ ਨਾਲ ਮਰ ਜਾਂਦਾ। ਰੀਜਰਮੀਨੇਸ਼ਨ ਕਿਵੇਂ ਹੁੰਦਾ? ਜਿਵੇਂ ਤੁਸੀਂ ਮੰਨ ਲਓ ਗੁੱਲੀ ਡੰਡੇ ਦੀ ਸਪਰੇਅ ਕਰਤੀ, ਸਪਰੇਅ ਕਰਨ ਤੋਂ ਬਾਅਦ 10 ਦਿਨ ਬਾਅਦ ਜਾਂ 15 ਦਿਨਾਂ ਬਾਅਦ ਤੁਸੀਂ ਇਹਨੂੰ ਨਾਈਟ੍ਰੋਜਨ ਯੂਰੀਆ ਦੇਤਾ। ਯੂਰੀਆ ਦੇਣੀ ਪੈਣਾ, ਯੂਰੀਆ ਦੇ 3 ਗੱਟੇ ਕੋਈ ਭਰਾ ਪਾਉਂਦੇ ਨੇ, ਕੋਈ 4 ਪਾਉਂਦੇ ਨੇ, ਕੋਈ 2.5 ਪਾਉਂਦੇ ਨੇ, ਉਹ ਅਲੱਗ-ਅਲੱਗ ਗੱਲ ਆ ਗਈ। ਪਰ ਜਦੋਂ ਯੂਰੀਆ ਦੇ ਦਿੰਦੇ ਨੇ, ਉਹ ਗੁੱਲੀ ਡੰਡਾ ਜਿਹੜਾ ਰੀਜਰਮੀਨੇਸ਼ਨ ਲੈ ਲੈਂਦਾ। ਹੁਣ ਬਾਹਲੇ ਲੋਕਾਂ ਦੇ ਰੀਜਰਮੀਨੇਸ਼ਨ ਵਾਲਾ ਗੁੱਲੀ ਡੰਡਾ, ਤੇ ਉਹ ਰੀਜਰਮੀਨੇਸ਼ਨ ਵਾਲਾ ਜੇਕਰ ਤੁਸੀਂ ਪਹਿਲਾਂ ਯੂਰੀਏ ਨੂੰ ਪੂਰਾ ਕਰਕੇ ਫੇਰ ਇਹ ਸਪਰੇਅ ਕਰਦੇ ਹੋ, ਇਸ ਤੋਂ ਬਾਅਦ ਯੂਰੀਆ ਨਹੀਂ ਪਾਉਣਾ। ਜਿਵੇਂ ਆਪਾਂ ਕਹਿ ਦੋ ਪਹਿਲਾਂ ਯੂਰੀਆ ਪੂਰਾ ਕਰੋ, ਯੂਰੀਆ ਪੂਰਾ ਕਰਕੇ ਫੇਰ ਇਹ ਸਪਰੇਅ ਕਰੋ, ਫੇਰ ਮੈਨੂੰ ਉਮੀਦ ਆ ਵੀ ਤੁਸੀਂ ਇਸ ਦਵਾਈਆਂ ਦਾ ਪੂਰਾ ਵਧੀਆ ਰਿਜ਼ਲਟ ਲੈ ਲਓਗੇ, ਫੇਰ ਇਸ ਦਵਾਈ ਦਾ ਵਧੀਆ ਰਿਜ਼ਲਟ ਮਿਲ ਜੂਗਾ। ਜੇਕਰ ਤੁਸੀਂ ਦੁਬਾਰਾ ਯੂਰੀਆ ਪਾ ਦੋਗੇ ਤਾਂ ਫੇਰ ਵੀ ਰੀਜਰਮੀਨੇਸ਼ਨ ਲੈ ਲੈਂਦਾ। ਪਤਾ ਹੀ ਨਹੀਂ ਕੀ ਚੱਕਰ ਹੈ ਇਹ ਦਵਾਈਆਂ ਦਾ ਕੀ ਆ ਜਾਂ ਕਾਸ ਦਾ, ਤੇ ਜਿਹੜਾ ਗੁੱਲੀ ਡੰਡਾ ਗਾ ਉਹ ਦੁਬਾਰਾ ਫੇਰ ਹਰਾ ਹੋ ਜਾਂਦਾ। ਇਸ ਤਰ੍ਹਾਂ ਤੁਸੀਂ ਗੁੱਲੀ ਡੰਡੇ ਨੂੰ ਆਪਣੇ ਖੇਤਾਂ ਦੇ ਵਿੱਚ, ਆਪਣੀਆਂ ਕਣਕਾਂ ਦੇ ਵਿੱਚ ਕੰਟਰੋਲ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਜਾਂ ਜਾਣਕਾਰੀ ਚੰਗੀ ਲੱਗੀ ਤਾਂ ਇਹ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਮੈਨੂੰ ਇਹ ਜ਼ਰੂਰ ਦੱਸੋ ਵੀ ਕੀ ਤੁਹਾਨੂੰ ਕਿਵੇਂ ਰਿਜ਼ਲਟ ਵਧੀਆ ਮਿਲ ਰਹੇ ਨੇ, ਤਾਂ ਕਿ ਮੈਨੂੰ ਵੀ ਪਤਾ ਲੱਗ ਸਕੇ ਵੀ ਕਿਹੜੀ ਦਵਾਈ ਦਾ ਕਿਵੇਂ ਰਿਜ਼ਲਟ ਆ ਰਿਹਾ। ਮੈਂ ਫਿਰ ਤੁਹਾਡੀ ਜਾਣਕਾਰੀ ਤੁਹਾਡੇ ਤੋਂ ਲੈ ਕੇ ਫਿਰ ਮੈਂ ਹੋਰ ਆਪਣਾ ਤਜਰਬਾ ਕਰਕੇ ਹੋਰ ਜ਼ਿਮੀਂਦਾਰ ਭਰਾਵਾਂ ਨਾਲ ਸਾਂਝੀ ਕਰੂੰਗਾ।
ਇਸ ਤਰ੍ਹਾਂ ਆਪਾਂ ਆਪਣੇ ਖੇਤ ਦੇ ਵਿੱਚ ਕਣਕ ਦੇ ਵਿੱਚ ਨਦੀਨਾ ਦੀ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹਾਂ। ਇੱਕ ਹੋਰ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਜਦੋਂ ਤੁਸੀਂ ਐਕਸੀਐਲ ਤੇ ਟੌਪਿਕ, ਇਹਦੇ ਵਿੱਚ ਦੋ ਗੱਲਾਂ ਨੇ, ਜਿਹੜੀ ਟੌਪਿਕ ਆ ਉਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਚਾਹੀਦਾ। ਪੂੜੀਆਂ ਵਾਲੇ ਚੱਕਰ 'ਚ ਨਾ ਪਾਓ ਵੀ ਢੋਲੀ ਦੇ ਵਿੱਚ ਪੁੜੀ ਪਾਤੀ, ਉੱਪਰ ਦੀ ਪਾਣੀ ਪਾਤਾ। ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਚਾਹੀਦਾ। ਜੇ ਹੋ ਸਕੇ ਤਾਂ ਇੱਕ ਸਿਲੀਕੋਨ ਨਾਂ ਦਾ ਆਉਂਦਾ, ਉਹਨੂੰ ਸਟਿੱਕਰ ਵੀ ਕਿਹਾ ਜਾਂਦਾ, ਉਸ ਨੂੰ ਕਿਸੇ ਵਧੀਆ ਕੁਆਲਿਟੀ ਦਾ ਲੈ ਕੇ 5 ml ਪਰ ਟੈਂਕੀ ਦਾ ਉਹ ਵੀ ਪਾ ਦੇਣਾ ਚਾਹੀਦਾ। ਇਸ ਦੇ ਵਿੱਚ ਕੁਝ ਜ਼ਿਮੀਂਦਾਰ ਭਰਾ 2,4D 58% mix ਕਰਦੇ ਨੇ। ਮੈਂ ਇਸ ਗੱਲ ਦੀ ਬਿਲਕੁਲ ਸਿਫਾਰਸ਼ ਨਹੀਂ ਕਰਦਾ। ਮੈਂ ਕਹਿੰਦਾ ਵੀ ਗੁੱਲੀ ਡੰਡੇ, ਮਤਲਬ ਇਹ ਗੁੱਲੀ ਡੰਡਿਆਈ ਦੇ ਵਿੱਚ 2,4D 58% ਐਕਸੀਐਲ ਦੇ ਵਿੱਚ ਪਾਉਣੀ ਨਹੀਂ ਚਾਹੀਦੀ, ਇਹ ਨੁਕਸਾਨ ਕਰਦੀ ਹੈ ਤੇ ਇਹ ਬਿਲਕੁਲ ਨਹੀਂ ਪਾਉਣੀ ਚਾਹੀਦੀ। ਇਸ ਟਾਈਮ ਤੋਂ ਬਾਅਦ ਤਾਂ ਮਤਲਬ 2,4D ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ, ਕਿਉਂਕਿ ਅੱਜ 20 ਜਨਵਰੀ ਹੋ ਚੁੱਕੀ ਹੈ। ਕਣਕ ਪੱਕਣ ਦਾ ਮਤਲਬ ਬਹੁਤ ਘੱਟ ਟਾਈਮ ਰਹਿ ਗਿਆ, ਜੇ ਦੇਖਿਆ ਜਾਵੇ ਆਪਾਂ ਵੀ ਅੱਧੇ ਟਾਈਮ ਦੀ ਹੋ ਚੁੱਕੀ ਹੈ, 2.5 ਮਹੀਨਿਆਂ ਦੀ ਫਸਲ ਹੋ ਚੁੱਕੀ ਹੈ। ਤੇ ਇਸ ਤਰ੍ਹਾਂ ਤੁਸੀਂ ਆਪਣੇ ਨਦੀਨਾ ਤੋਂ ਛੁਟਕਾਰਾ ਪਾ ਸਕਦੇ ਹੋ, ਤੁਸੀਂ ਨੁਕਸਾਨ ਤੋਂ ਬਚ ਸਕਦੇ ਹੋ, ਪੈਸੇ ਦੇ ਨੁਕਸਾਨ ਤੋਂ ਬਚ ਸਕਦੇ ਹੋ। ਤੇ ਇਸ ਤਰ੍ਹਾਂ ਮਤਲਬ ਤੁਸੀਂ ਆਪਣਾ ਇਹ ਗੁੱਲੀ ਡੰਡਾ ਕਾਬੂ ਕਰ ਸਕਦੇ ਹੋ। ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ, thank you.